ਕਜੀ ਸ਼ਰੂ ਹਾਂਜੀ ਸਰ ਦੱਸ ਦੋ ਕੀ ਮਸਲਾ ਜੇ ਟੈਂਕੀ ਦਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਦੀ ਫਤਿਹ ਮੈਂ ਸਰਪੰਚ ਭਗਵੰਤ ਸਿੰਘ ਗram ਪੰਚਾਇਤ ਪੂਰੋਵਰ ਰਹੀਆਂ ਸ੍ਰੀ ਮਾਤਾ ਜੀ ਆ ਸਾਡੇ ਪਿੰਡ ਚ ਨਾ ਵਾਟਰ ਸਪਲਾਈ ਟੈਂਕੀ ਦਾ ਕੰਟੈਕਟ ਆਇਆ ਸੀ ਜੋ ਕਿ ਠੇਕੇਦਾਰ ਬਹੁਤ ਹੀ ਮਾਰਕਿਟਿੰਗ ਦਾ ਕੰਮ ਕਰ ਰਿਹਾ ਮਤਲਬ ਆ ਜਿਹੜੀ ਸਾਈਡ ਤੇ ਬਾਉਂਡਰੀ ਵਾਲ ਕਰਨਾ ਇਹ ਪੁਰਾਣੇ ਚੈਨਲ ਇਥੋਂ ਪੁੱਟ ਕੇ ਇਹਨਾਂ ਦੇ ਦੁਆਲੇ ਕੋਈ ਮਟੀਰੀਅਲ ਨਹੀਂ ਪਾ ਰਿਹਾ ਜਦ ਕਿ ਇਹਦੀ ਨਵੀਂ ਪਾਸ ਆ ਉਹੇ ਲਾ ਕੇ ਇਹ ਇੰਨੀ ਕਿ ਹਵਾ ਦੇ ਵਿੱਚ ਆ ਭੇਡ ਕੇ ਪੈਂਦੀ ਆ ਜੇ ਉਹਨੂੰ ਕਹੀਏ ਵੀ ਇਹਨਾਂ ਦੁਆਲੇ ਮਾਲ ਪਾਲਾ ਜਾਂ ਕੁਝ ਕਰਨ ਦਾ ਮੈਂ ਨਹੀਂ ਕਰਨਾ ਆ ਜੋ ਟੂਟੀਆਂ ਲਾਈਆਂ ਨੇ ਪਿੰਡ ਦੇ ਵਿੱਚ ਕੁਛ ਇਹਨੂੰ ਜਦੋਂ ਇੱਕ ਵਾਰੀ ਕੱਸੋ ਤੇ ਦੂਜੀ ਵਾਰੀ ਖੋਲੋ ਤੇ ਇੱਥੇ ਪਾਣੀ ਨਹੀਂ ਆਉਂਦਾ ਜਿੰਨੇ ਵੀ ਪਿੰਡ ਚ ਕਨੈਕਸ਼ਨ ਹੋਏ ਲੋਕਾਂ ਨੇ ਆਪਣੀਆਂ ਟੂਟੀਆਂ ਲਿਆ ਕੇ ਲਾਈਆਂ ਇਹਨੂੰ ਕਿਹਾ ਵੀ ਭਾਈ ਤੂੰ ਟੂਟੀ ਬਹੁਤ ਮਾਰੀ ਕੁਆਲਿਟੀ ਦੀ ਲਾ ਰਿਆਂ ਨੂੰ ਚੰਗੀ ਕਰ ਆਂਦਾ ਬਸ ਜੋ ਲੱਗੀਆਂ ਲੱਗੀਆਂ ਇਹ 26 ਲੱਖ 6900 66 ਰੁਪਏ ਦਾ ਪੈਕੇਜ ਜੋ ਸ੍ਰੀ ਰਮਨ ਬੈਲ ਸਾਡੇ ਹਲਕਾ ਨ ਚਾਰਜ ਨੇ ਪ੍ਰਿੰਟ ਪੂਰਵਰਾਇਆਂ ਵਾਸਤੇ ਪਾਸ ਕਰਾਇਆ ਸੀ ਉਹ ਇਸ ठेकेदार ਨੇ ਉਸ ਨੂੰ ਪੂਰਾ ਰਫਾ ਦਫਾ ਕਰਨ ਦੀ ਕੋਸ਼ਿਸ਼ ਕਰ ਰਿਹਾ ਇਹ ਗੋ ਇਹ ਚੈਲੰਜ ਕਰਦਾ ਹਨ ਵੀ ਤੁਹਾਡਾ ਕਿੱਥੇ 2000 ਲੱਗਦਾ ਲਾ ਲੋ ਸਾਡੀ ਪ੍ਰਸ਼ਾਸਨ ਅਗੇ ਬੇਨਤੀ ਆ ਕਿ ਇਹ ਸਰਕਾਰ ਦਾ ਇੱਥੇ ਇੱਕ ਪੈਸਾ ਚੰਗੇ ਤਰੀਕੇ ਨਾਲ ਲੱਗੇ ਇਹਦੀ ਦੁਰਵਰਤੋਂ ਨਾ ਹੋਏ ਤੋਂ ਇਹ ਜਿਹੜਾ ਕੰਮ ਹੋਇਆ ਇਹਨੂੰ ਵੇਖਿਆ ਜਾਏ ਮਟੀਰੀਅਲ ਬਹੁਤ ਮਾਰੀ ਕੁਆਲਟੀ ਦਾ ਲਾਇਆ ਵੇਖੋ ਰੇਤੇ ਦੇ ਵਿੱਚ ਮਿੱਟੀ ਤੁਰੀ ਫਰੰਡ ਹੈ ਇਹ ਹਰ ਇੱਕ ਥੋੜੇ ਰੇਤਾ ਲਾਇਆ ਹੈ ਆਖਿਆ ਅਸਰ ਨਹੀਂ ਕਰਦਾ ਤੇ ਇਹ ਸਰਕਾਰ ਕੇ ਬੇਨਤੀ ਆਨੀ ਵੀ ਇਹ ਚੰਗੀ ਤਰ੍ਹਾਂ ਕੰਮ ਕੀਆ ਜਾ ਜਾ ਕਿਉਂਕਿ ਉਹ ਸਰਕਾਰ ਦਾ ਪੈਸਾ ਹੋ ਇੱਕ ਇੱਕ ਚੰਗੇ ਥਾਂ ਲੱਗ ਸਕੇ ਸਾਡਾ ਪਿੰਡ ਜੀ ਪੂਰਾ ਰਹੀਆਂ ਮੈਂ ਪੰਚਾਇਤ ਮੈਂਬਰ ਸਰਦਾਰ ਰਸਵਾਲ ਸਿੰਘ ਇਹ ਸਾਡੀ ਪੂਰੀ ਪੰਚਾਇਤ ਖੋਤੀ ਆ ਤੇ ਸਾਡੇ ਸਰਪੰਚ ਸਾਹਿਬ ਨੇ ਇਹ ਸਾਡੇ ਮੈਂਬਰ ਸਾਹਿਬ ਇਹ ਮੈਂਬਰ ਸਾਹਿਬ ਨੇ ਸਾਡੇ ਇਹ ਪਿਛੇ ਨਗਰ ਨਵਾਸੀ ਤੇ ਇਹ ਬੇਨਤੀ ਹੈ ਜੀ ਕਿ ਜਿਹੜਾ ਇਹ ਠੇਕੇਦਾਰ ਜਿਹੜਾ ਇਹ ਕੰਮ ਕਰਕੇ ਗਿਆ ਸੀ ਪਿੰਡ ਦੇ ਵਿੱਚ ਪੂਰਾ ਟੈਂਕੀ ਦਾ ਕੰਮ ਜਿੰਨਾ ਵੀ ਸਾਰੀ ਦਾ ਕੰਮ ਕੀਤਾ ਇਹ ਅਸੀਂ ਪ੍ਰਸ਼ਾਸਨ ਨੂੰ ਇਹਦੇ ਬਾਰੇ ਬੇਨਤੀ ਕਰਨੀ ਚਾਹੁੰਦੇ ਆ ਕਿ ਇਹਨੇ ਬਹੁਤ ਘਟੀਆ ਕਿਸਮ ਦਾ ਮਟੀਰੀਅਲ ਤੁਹਾਨੂੰ ਪਹਿਲਾਂ ਦਿਖਾ ਦਿੱਤਾ ਸਾਰਾ ਫੋਟੋ ਦੇ ਵਿੱਚ ਵੀ ਬਹੁਤ ਘਟੀਆ ਕਿਸਮ ਦਾ ਮਟੀਰੀਅਲ ਜਿਹੜਾ ਲਾਇਆ ਵਾ ਤੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਜਿਹੜੀ ਇਹ ਫੈਂਸਿੰਗ ਜਿਹੜੀ ਚਾਰ ਸ਼ਰੇ ਲਾਉਣ ਲੱਗੇ ਤਾਂ ਸਾਡੇ ਸਰਪੰਚ ਸਾਹਿਬ ਨੇ ਉਹਨਾਂ ਨੂੰ ਆ ਕੇ ਰੋਕਿਆ ਕਿ ਕਿਉਂ ਉੱਥੇ ਇੱਕ ਕੌੜਾ ਕੱਢਿਆ ਜਿਹੜਾ ਸਕੂਲ ਦਾ ਉਹੋ ਝਾ ਕੇ ਇੱਥੇ ਨੇ ਆਪਣੀ ਸਟੈਂਪਲ ਕੀਤੀ ਆ ਤੇ ਜਿਹੜੇ ਚਾਰ ਸ਼ਰੇ ਫੈਂਸਿੰਗ ਦੇ ਜਿਹੜੇ ਕੋਰਨਰ ਜਿਹੜੇ ਲੱਗੇ ਨੇ ਉਹਦੇ ਵਿੱਚ ਜਿਹੜੇ ਐਂਗਲ ਲਾਏ ਨੇ ਉਹ ਵੀ ਸਾਡੇ ਸਕੂਲ ਦੇ ਐਂਗਲ ਚੋਕੇ ਇੱਥੋਂ ਲ ਇਹੀ ਇਹਨਾਂ ਨੂੰ ਆਖਿਆ ਕਿ ਜਿਹੜਾ ਟੈਂਕੀ ਦਾ ਜਿਹੜਾ ਮਟੀਰੀਅਲ ਆ ਜਿਹੜਾ ਤੁਹਾਨੂੰ ਪਿੱਛੇ ਜਿਹੜਾ 26 ਲੱਖ ਦਾ ਟੈਂਡਰ ਜਿਹੜਾ ਤੁਸੀਂ ਭਰਿਆ ਵਾ ਉਹ ਤੁਸੀਂ ਕਿਉਂ ਨਹੀਂ ਆ ਕੇ ਇਹਨੂੰ ਸਹੀ ਤਰੀਕੇ ਨਾਲ ਸੀਮਿੰਟ ਭਰ ਕੇ ਤੇ ਚਾਰ ਸ਼ਫੇਰ ਇਹਦੀ ਜਿਹੜੀ ਕੰਡੇ ਵਾਲੀ ਤਾਰ ਉਹ ਕਿਉਂ ਲਾ ਕੇ ਤੁਸੀਂ ਫਿਟਿੰਗ ਨਹੀਂ ਕਰਦੇ ਤੇ ਇਹ ਆਂਦਾ ਕਿ ਮੈਨੂੰ ਕੁਝ ਨਹੀਂ ਕਹਿਣਾ ਤੁਸੀਂ ਜੋ ਕਰਨਾ ਕਰ ਲਓ ਇਹੋ ਕੁਛ ਹੋਣਾ ਜੇ ਕਰੋਨਾ ਤੇ ਕਰਵਾ ਲਓ ਜੇ ਨਹੀਂ ਕਰਵਾ ਤਾਂ ਨਾ ਕਰੋ ਕਲ ਦਾ ਇਹ ਸਮਾਨ ਆਪਣਾ ਸਾਰਾ ਹੀ ਤੋਂ ਕਿੱਥੋਂ ਚੜਾਗਾ ਸਰ ਸਾਡੇ ਇਹਨੇ ਸਰਪੰਚ ਸਾਹਿਬ ਦੇ ਕਹਿਣ ਤੇ ਇੰਨੀ ਗੱਲ ਕਹੀ ਹੈ ਕਿ ਤੂੰ ਇਹ ਜਿਹੜਾ ਕੰਮ ਸਹੀ ਤਰੀਕੇ ਨਾਲ ਕਰ ਸਹੀ ਮਟੀਰੀਅਲ ਲਾ ਜਿਹੜਾ ਇਹ ਟੈਂਕੀ ਦਾ ਜਿਹੜਾ ਕੰਮ ਕੀਤਾ ਉਹ ਪਿੱਛੋਂ ਅਫੀਸਰ ਹੁੰਦੇ ਸੀਗੇ ਤਾਂ ਉਹਨਾਂ ਨੇ ਆਪਣੇ ਹਿਸਾਬ ਨਾਲ ਇੰਜੀਨੀਅਰਿੰਗ ਬਾਰੇ ਨੇ ਕਰਾਇਆ ਉਦੋਂ ਸਾਡੀ ਕੋਈ ਦਖਲਦਾਰੀ ਨਹੀਂ ਪਰ ਜਿਹੜਾ ਹੁਣ ਸਾਡੀਆਂ ਜਿਹੜੀਆਂ ਪਿੰਡ ਦੇ ਵਿੱਚ ਪਾਈਪਾਂ ਪਾਈਆਂ ਨੇ ਉਹ ਵੀ ਇਹਨੇ ਬਹੁਤ ਘੜੀਆਂ ਕਸਮਦੀਆਂ ਪਾਈਆਂ ਨੇ ਅਸੀਂ ਟੂਟੀਆਂ ਵੀ ਬਹੁਤ ਘੜੀਆਂ ਕਸਮਦੀਆਂ ਨੇ ਤੇ ਜਿਹੜੀਆਂ ਇਹਨੇ ਜਿਹੜੀਆਂ ਪਾਈਪਾਂ ਲਾਈਆਂ ਨੇ ਉਥੇ ਜੀਆਈ ਪਾਈਪ ਲੱਗਣੀ ਸੀ ਤਾਂ ਪਲਾਸਟਿਕ ਦੀ ਪਾਈਪ ਉ ਉਤੋਂ ਟਕਾਤੀਆਂ ਸਾਰੀਆਂ ਉਹਦੀ ਇਨਕੁਆਰੀ ਕੀਤੀ ਜਾਵੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇਹ ਜੋ ਦਿਨਾਂ ਵੀ ਅਫਸਰਾਂ ਨੇ ਇਹਨੂੰ ਟੈਂਡਰ ਦਿੱਤਾ ਵਾ ਅਸੀਂ ਪ੍ਰਸ਼ਾਸਨ ਤੱਕ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਨੇ ਇਹਨੂੰ ਅਫਸਰਾਂ ਨੇ ਟੈਂਡਰ ਦਿੱਤਾ ਵਾ ਜਿਹੜੇ ਇਹਦੇ ਬਿੱਲ ਪਾਸ ਕਰਦੇ ਨੇ ਇਹਦੀ ਇਨਕੁਆਰੀ ਕੀਤੀ ਜਾਵੇ ਇਹ 26 ਲੱਖ ਦਾ ਟੈਂਡਰ ਜਿਹੜਾ ਹੈ ਕਿ ਇਹਦੀ ਸਾਰੀ 26 ਲੱਖ 10000 ਰੁਪਏ ਦਾ ਟੈਂਡਰ ਹੈ ਇਹਦੀ ਸਾਰੀ ਛਾਣਬਿੰਦ ਕਰਕੇ ਇਹ ਸਾਰਾ ਕੰਮ ਤਸੱਲੀ ਭਖ ਸਾਡਾ ਕਰਵਾਇਆ ਜੋ ਉੱਪਰੋਂ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਇਨਾ ਪੈਸਾ ਦੇ ਰਹੇ 26 ਲੱਖ ਇੱਕ ਪਿੰਡ ਪੂਰੋਵਾਲ ਰਾਇਆਂ ਨੂੰ ਟੈਂਕੀ ਵਾਸਤੇ ਉਹਨਾਂ ਨੇ ਕਰਮਣ ਬਹਿਲ ਜੀ ਉਹਨਾਂ ਨੇ ਲਿਆਖ ਦਿੱਤਾ ਸਮਝ ਇਥੇ ਇਹ ਜਿਹੜਾ 26 ਲੱਖ ਦੀ ਦੁਰਵਤੋਂ ਕੀਤੀ ਗਈ ਆ ਅੰਦਰ ਵੀ ਤਾਂ ਨਾ ਸਟਾਰਟਰ ਦੀ ਜਿਹੜੇ ਨੇ ਇੱਕ ਪੁਰਜਾ ਪਾਣਾ ਡਾਇਰੈਕਟ ਮੋਟਰ ਚ ਲਾਵਾ ਕੇ ਜਿਹੜਾ ਇੱਥੇ ਮੁਲਾਜ਼ਮ ਲੱਗਾ ਸਪਲਾਈ ਵਾਲਾ ਉਹਨੇ ਡਾਇਰੈਕਟ ਮੋਟਰ ਚ ਲਾ ਕੇ ਪੈਨ ਨੂੰ ਸਪਲਾਈ ਦਿੱਤੀ ਹੈ ਜੀ ਉਹ ਮੋਟਰ ਛੱਡ ਗਈ ਉਹਦੇ ਵਿੱਚ ਵੀ ਇਹਨਾਂ ਪਿੰਡ ਵਾਲਿਆਂ ਵਿਚਾਰਿਆਂ ਨੇ ਪੈਸੇ ਇਕੱਠੇ ਕਰਕੇ ਤਾਂ ਸਾਰੀ ਮੋਟਰ ਚਲਾਈ ਤੇ ਜਿਹੜਾ ਕਿ ਇਹਨੂੰ ਉਹ ਬੇਨਤੀ ਵਾਰ-ਵਾਰ ਕਰ ਰਹੇ ਆ ਕਿ ਆ ਕੇ ਹੁਣ ਵੀ ਮੋਟਰ ਡਰੈਕਟ ਚੱਲਣ ਈ ਆ ਦੂਸਰੀ ਗੱਲ ਸਾਡੀ ਇਹ ਤੇ ਜਿਹੜਾ ਪਾਣੀ ਸ਼ੁੱਧ ਦੇਣ ਵਾਸਤੇ ਪਿੰਡ ਨੂੰ ਉੱਤੇ ਟੈਂਕੀ ਬੰਦੀ ਆ ਟੈਂਕੀ 'ਚ ਜਿਆਦਾ ਹੀ ਬਚਦਾ ਕੀੜੇ ਮਕੜੇ ਪੈਂਦੇ ਨੇ ਇੱਕ ਜਿਹੜੀ ਦਵਾਈ ਸਪਲਾਈ ਹੁੰਦੀ ਹੈ ਵਿੱਚ ਉਹਦੇ ਉਹਦਾ ਇਹ ਨਿਆਇ ਤੱਕ ਪੁਆਇੰਟ ਨਹੀਂ ਰੱਖਿਆ ਪੁਆਇੰਟ ਰੱਖ ਕੇ ਇਹਨੂੰ ਕਿੰਨੀ ਵਾਰੀ ਅਸੀਂ ਬੇਨਤੀ ਕੀਤੀ ਆ ਕਿ ਜਿਹੜੀ ਦਵਾਈ ਆ ਪਹਿਲਾਂ ਉਹ ਚ ਪਾ ਤੇ ਫਿਰ ਪਿੰਡ ਨੂੰ ਸਪਲਾਈ ਦੇ ਪਿੰਡ ਲੋਕ ਤਾਂ ਬਿਮਾਰ ਨਹੀਂ ਕਰਨੇ ਤੇ ਇਹ ਆਂਦਾ ਜੋ ਮੈਂ ਕਰਤਾ ਇਹੋ ਹੋਣਾ ਜੇ ਤੁਸੀਂ ਜੋ ਕਰਨਾ ਕਰ ਲੋ ਇਹਦੀ ਪਤਾ ਨਹੀਂ ਕਿਹੜੇ ਅਫਸਰਾਂ ਨਾਲ ਸੈਟਿੰਗ ਆ ਸਾਡੀ ਨਹੀਂ ਇਹ ਸੁਣਦਾ ਅਸੀਂ ਪ੍ਰਸ਼ਾਸਨ ਕੋਲੇ ਬੇਨਤੀ ਕਰਦੇ ਆ ਜੇ ਪ੍ਰਸ਼ਾਸਨ ਨੇ ਅ ਚੈਲੰਜ ਵੀ ਕਰਦੇ ਆ ਇਹ ਪੰਚਾਇਤ ਕੋਲ ਰਲਾਈਆਂ ਦੀ ਤੇ ਜੇ ਅਫਸਰਾਂ ਜਿਹੜੇ ਇਹ ਟੈਂਡਰ ਪਾਸ ਕਰਕੇ ਜਿਹੜੇ ਬਿੱਲ ਪਾਸ ਕਰਦੇ ਨੇ ਠੇਕੇਦਾਰ ਦੇ ਜਨਾ ਕੀਤੇ ਤਾਂ ਇਹ ਆਰਟੀਪਾਸ ਸਾਰੀ ਇਹ ਦੀ ਇਨਕੁਇਰੀ ਕਰਵਾਵਾਂਗੇ ਦੀ ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਇਹ ਸਾਰੀ ਛਣਬਿੰਨ ਕਰਕੇ ਇਹ ਕੰਮ ਵਧੀਆ ਤਰੀਕੇ ਨਾਲ ਕਰਵਾਇਆ ਜਾਵੇ ਤਾਂ ਜੋ ਇਹ ਸਾਰੀ ਟੈਂਕੀ ਦੀ ਸੇਫਟੀ ਰਵੇ ਅੰਦਰ ਗੰਦ ਬੇਲ ਨਾ ਛੁੱਟਿਆ ਜਾਵੇ ਪਿੰਡ ਦੇ ਵੱਲੋਂ ਕੋਈ ਵੀ ਇਹ ਸਫਾਈ ਸੁਥਰੀ ਜਗਾ ਰਵੇ ਤਾਂ ਸਾਰੇ ਐਂਗਲ ਤੁਹਾਨੂੰ ਘਟੀਆ ਕਿਸਮ ਦਾ ਮਟੀਰੀਅਲ ਜਿਹੜਾ ਲਾਇਆ ਹੋ ਸਾਰੇ ਐਂਗਲ ਮਿੱਟੀ ਦੇ ਵਿੱਚ ਤੁਹਾਨੂੰ ਪਹਿਲਾਂ ਵੀ ਫੋਟੋ ਦੇ ਵਿੱਚ ਵੀਡੀਓ ਦੇ ਦਿਖਾਤੇ ਨੇ ਐਂਗਲ ਵੀ ਪਹਚਾਤਦੇ ਐਂਗਲ ਵੀ ਪਹਚਾਤਦੇ ਤੇ ਉਸੇ ਤਰ੍ਹਾਂ ਮਿੱਟੀ ਦੇ ਵਿੱਚ ਰੱਖ ਕੇ 6-6 ਇੰਚ ਗੱਡ ਕੇ ਉੱਤੇ ਲਾਉਣਾ ਸ਼ੁਰੂ ਕੀਤਾ ਤੇ ਪਰ ਕੱਲ੍ਹ ਦਿਨ ਨੂੰ ਗੱਲ ਆਕੀ ਤਾਂ ਕੱਲ੍ਹ ਦਾ ਇਹ ਦੌੜ ਗਿਆ ਵੇ ਇਸ ਕਰਕੇ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਆ ਅੱਭੀ ਲੱਖ ਰੁਪਏ ਦਾ ਇਹਦੀ ਸ਼ਾਨਬੀਨ ਕਰਕੇ ਇਨਕੁਆਇਰੀ ਕੀਤੀ ਜਾਵੇ ਕਿ ਇਹ ਪੈਸਾ ਲੱਗਾ ਕਿੱਥੇ ਆ ਮੇਰਾ ਨਾਮ ਜੀ ਸਾਹਿਲ ਹੈ ਮੈਂ ਇਸ ਟਾਈਮ ਐਸਟੀਓ ਵਾਰਡ ਰਿਸਪਲੇਂਸੈਂਟੇਸ਼ਨ ਕੋਲ ਡਾਸਕੋਰਚਾ ਜੀ ਬਾਕੀ ਜਿਹੜੀ ਤੁਸੀਂ ਗੱਲ ਕਰ ਰਹੇ ਪੁਰਾ ਪੁਰਾ ਵੱਲ ਰਹੀਆਂ ਦੀ ਉਸ ਸੰਬੰਧੀ ਮੈਨ ਇਸ ਕੰਪਲੀਟ ਨੂੰ ਮੈਂ ਚੰਗੀ ਤਰ੍ਹਾਂ ਵਾਚਾਂਗਾ ਜੀ ਚੈੱਕ ਕਰਵਾਵਾਂਗਾ ਕਿ ਕੀ ਕੀ ਕੰਮ ਹੋਇਆ ਜੇ ਇਹਦੇ ਵਿੱਚ ठेकेदार ਦੋਸ਼ੀ ਪਾਇਆ ਜਾਂਦਾ ਉਹਦੇ ਖਲਾਫ ਕਾਰਵਾਈ ਕੀਤੀ ਜਾਏਗੀ ਜੇ ਕੰਮ ਕਹਿ ਰਿਆ ਕਿਹਾ ਗਿਆ ਹੈ ਕਿ ਘਟੀਆ ਕੁਆਲਿਟੀ ਦਾ ਕੀਤਾ ਗਿਆ ਤੇ ਉਹਨੂੰ ਸੁਧਾਰਿਆ ਜਾਏਗਾ ਨਾਲ ਜੋ ਵੀ ਆ ਸਾਰਾ ਕੀਤਾ ਜਾਏਗਾ ਜੋ ਕੰਮ ਅਲਾਟਮੈਂਟ ਦੇ ਹਿਸਾਬ ਨਾਲ ਜੋ ਸਰਕਾਰ ਦੇ ਨਿਯਮ ਨੇ ਜੋ ਸਪੈਸੀਫਿਕੇਸ਼ਨ ਨੇ ਉਹਦੇ ਬਿਹਾਫ ਤੇ ਹੀ ਕੰਮ ਕੀਤਾ ਜਾਏਗਾ ਤਦ ਤੱਕ ਠੇਕੇਦਾਰ ਨੂੰ ਕੋਈ ਪੇਮੈਂਟ ਵੀ ਨਹੀਂ ਕੀਤੀ ਜਾਏਗੀ